ਮੇਰਾ ਖਾਲਸਾ ਅਜਿੱਤ ਰਹੇ, ਮੈਂ ਅਜੀਤ ਸਿੰਘ ਵਾਰਿਆ। ਅਜਿੱਤ ਤਾਂ ਰਵੇਗਾ ਜੇ ਜੂਝੇਗਾ, ਮੇਰਾ ਖਾਲਸਾ ਜੂਝਦਾ ਰਹੇ। ਮੈਂ ਜੁਝਾਰ ਸਿੰਘ ਵਾਰਿਆ, ਜੂਝਣ ਵਾਸਤੇ ਜ਼ੋਰ ਚਾਹੀਦਾ ਹੈ। ਮੈਂ ਜੋਰਾਵਰ ਸਿੰਘ ਵਾਰਿਆ, ਫਤਿਹ ਮੇਰੇ ਪੁੱਤਰ ਦੀ ਝੋਲੀ ਵਿੱਚ ਪਈ ਰਵੇ, ਮੈਂ ਫਤਿਹ ਸਿੰਘ ਵਾਰਿਆ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਭੀ ਹੋ ਤਾਰੀਫ ਗੋਬਿੰਦ ਸਿੰਘ ਕੀ ਵੋ ਕਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸੰਸਾਰ ਦੇ ਵਿੱਚ ਜਦੋਂ ਅਸੀਂ ਸ਼ਖਸੀਅਤਾਂ ਦੀ ਗੱਲ ਕਰਾਂਗੇ ਤੇ ਮੈਨੂੰ ਇਉਂ ਲੱਗਦਾ ਹੈ ਕਿ ਇੱਕੋ ਇੱਕ ਪਰਸਨੈਲਿਟੀ ਦਿਖੇਗੀ, ਜਿਹਨੂੰ ਭਾਈ ਗੁਰਦਾਸ ਜੀ ਨੇ ਵੀ ਕਿਹਾ ਸੀ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਔਰ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਜੀਵਨ ਨੂੰ ਵੇਖਾਂਗੇ ਤੇ ਸਤਿਗੁਰੂ ਜੀ ਦੇ ਜੀਵਨ ਦੇ ਅੰਦਰ ਤੁਹਾਨੂੰ ਬਹੁਤ ਸਾਰੇ ਗੁਣ ਦਿਖਦੇ ਹਨ। ਸਤਿਗੁਰ ਦੇ ਜਿੰਨੇ ਨਾਂ ਨੇ, ਗੁਣਵਾਚਕ ਨਾਮ ਨੇ। ਜਿਵੇਂ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਪ ਸਾਹਿਬ ਦੀ ਬਾਣੀ ਦੇ ਵਿੱਚ ਪਰਮੇਸ਼ਰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਬੇਅੰਤ ਨਾਮਾਂ ਦਾ ਜ਼ਿਕਰ ਕੀਤਾ ਹੈ, ਜਾਪ ਸਾਹਿਬ ਜਿੰਨੀ ਬਾਣੀ ਹੈ। ਔਰ ਆਰੰਭਤਾ ਦੇ ਵਿੱਚ ਮੇਰੇ ਪਾਤਸ਼ਾਹ ਨੇ ਗੱਲ ਕਹਿ ਦਿੱਤੀ, ਤੇਰੇ ਸਾਰੇ ਨਾਮ ਐ ਪ੍ਰਮਾਤਮਾ ਕੌਣ ਬਿਆਨ ਕਰ ਸਕਦਾ ਹੈ, ਕਰਮ ਨਾਮ ਵਰਨਤ ਸੁਮਤ। ਕਰਮਾਂ ਦੇ ਉਧਾਰ ਦੇ ਉੱਤੇ, ਕਰਮਾਂ ਦੇ ਆਧਾਰ ਉੱਤੇ ਪ੍ਰਮਾਤਮਾ ਤੁਹਾਡੇ ਨਾਮ ਰੱਖੇ ਗਏ ਨੇ। ਇਸੇ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿੰਨੀਆਂ ਸ਼ਖਸੀਅਤਾਂ ਨੇ ਮੇਰੇ ਪਾਤਸ਼ਾਹ ਜੀ ਦੇ ਜੀਵਨ ਅੰਦਰ ਗੁਣਵਾਚਕ ਨਾਮ ਨੇ ਮੇਰੇ ਸਾਹਿਬ ਜੀ ਦੇ। ਸਤਿਗੁਰ ਅੰਮ੍ਰਿਤ ਕੇ ਦਾਤੇ ਨੇ, ਸਤਿਗੁਰ ਤੇਗ ਦੇ ਵੀ ਧਨੀ ਨੇ, ਸਤਿਗੁਰ ਜੀ ਕਲਮ ਦੇ ਧਨੀ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਹੀਦ ਪਿਤਾ ਦੇ ਪੁੱਤਰ ਨੇ ਤੇ ਸ਼ਹੀਦ ਪੁੱਤਰਾਂ ਦੇ ਪਿਤਾ ਹਨ। ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪਿ ਜਿਹੜੇ ਨੇ ਪੁੱਤਰਾਂ ਦੇ ਪਿਤਾ ਹਨ। ਔਰ ਮੈਨੂੰ ਚੇਤੇ ਹੈ, ਮੈਂ ਅੰਮ੍ਰਿਤਸਰ ਸਾਹਿਬ ਸਮਾਗਮ ਤੇ ਗਿਆ, ਕਿਸੇ ਪ੍ਰੇਮੀ ਦੇ ਘਰ ਦੇ ਵਿੱਚ ਸੀ ਤੇ ਉਹ ਉਹਨਾਂ ਦੇ ਬੱਚੇ ਨਗਰ ਕੀਰਤਨ ਵਿੱਚ ਗਏ ਸਨ। ਉੱਥੇ ਇੱਕ ਤਖਤੀ ਲੱਗੀ ਹੋਈ, ਲਿਖਿਆ ਸੀ, ਪਹਿਲੇ ਕਹਾ ਥਾ ਬਾਪ ਕੋ ਜਾਨ ਦੀਜੀਏ ਧਰਮ ਪਰ, ਅਬ ਕਹਤੇ ਹੈ ਆਪ ਕੋ ਜਾਨ ਦੀਜੀਏ ਧਰਮ ਪਰ। ਧਰਮ ਤੋਂ ਪਹਿਲਾਂ ਪਿਤਾ ਨੂੰ ਨਿਛਾਵਰ ਕੀਤਾ ਹੈ ਔਰ ਬਾਅਦ ਚ ਧਰਮ ਤੋਂ, ਸਮਾਜ ਤੋਂ ਪੁੱਤਰਾਂ ਦੀ, ਬੱਚਿਆਂ ਦੀ ਕੁਰਬਾਨੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦਿੱਤੀ ਹੈ। ਔਰ ਜਦੋਂ ਅਸੀਂ ਸਤਿਗੁਰਾਂ ਦੀ ਸ਼ਖਸੀਅਤ ਨੂੰ ਦੇਖਦੇ ਹਾਂ ਤੇ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਨੂੰ ਬਿਆਨ ਕਰਨਾ ਹੋਵੇ, ਸਤਿਗੁਰ ਜੀ ਦੇ ਜੀਵਨ ਪੱਖ ਨੂੰ ਦੇਖਣਾ ਹੋਵੇ, ਬੜੇ ਵੱਡੇ ਪੱਖ ਨੇ। ਮੈਂ ਛੋਟੀ ਜਿਹੀ ਬੇਨਤੀ ਆਰੰਭਤਾ ਦੇ ਵਿੱਚ ਕਰਨ ਲੱਗਾ ਹਾਂ। ਮੇਰੇ ਹੱਥ ਦੇ ਵਿੱਚ ਆਹ ਇੱਕ ਪੁਸਤਕ ਹੈ, ਪੁਰਖ ਭਗਵੰਤ।
ਪੁਰਖ ਭਗਵੰਤ ਪ੍ਰਿੰਸੀਪਲ ਸਤਬੀਰ ਸਿੰਘ ਹੋਣੀ, ਜਿਨ੍ਹਾਂ ਨੇ ਕਿ ਗੁਰੂ ਸਾਹਿਬਾਂ ਦੇ ਜੀਵਨ ਦੇ ਉੱਤੇ, ਦਸ ਪਾਤਸ਼ਾਹੀਆਂ ਦੇ ਜੀਵਨ ਦੇ ਉੱਤੇ ਪੁਸਤਕਾਂ ਲਿਖੀਆਂ ਹਨ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਅਤੇ ਹੋਰ ਵੀ ਜਿਹੜੇ ਨੇ ਇਤਿਹਾਸ ਦੇ ਪੰਨੇ ਛੋਹੇ ਨੇ। ਇਹਦੀ ਆਰੰਭਤਾ ਦੇ ਵਿੱਚ ਜਿਹੜੀ ਇਹ ਪੁਸਤਕ ਹੈ, ਇਹਦੀ ਆਰੰਭਤਾ ਦੇ ਵਿੱਚ ਉਹਨਾਂ ਨੇ ਬਾ ਕਮਾਲ ਜਿਹੜਾ ਨੋਟ ਲਿਖਿਆ ਹੈ, ਬਾ ਕਮਾਲ ਨੋਟ ਲਿਖਿਆ ਹੈ। ਉਹ ਲਿਖੀ ਹੈ ਉਹਨਾਂ ਨੇ ਗਾਥਾ ਇੱਕ ਛੋਟੀ ਜਿਹੀ ਵਿਚਾਰ, ਕਹਿੰਦੇ ਹਿੰਦੁਸਤਾਨ ਦੇ ਰਹਿ ਚੁੱਕੇ ਰਾਸ਼ਟਰਪਤੀ ਜਿਹੜੇ ਸਨ ਡਾਕਟਰ ਜ਼ਾਕਿਰ ਹੁਸੈਨ, ਉਹਨਾਂ ਦੇ ਜੋ ਨਾਲ ਉਹਨਾਂ ਦੇ ਬਣਿਆ, ਜੋ ਵਾਪਰਿਆ ਉਹਨਾਂ ਦੇ ਨਾਲ ਹੋਇਆ ਕੀ, ਇਹ ਜਿਹੜੀ ਵਾਰਤਾ ਹੈ ਡਾਕਟਰ ਜ਼ਾਕਿਰ ਹੁਸੈਨ ਨੇ ਡਾਕਟਰ ਮੁਜੀਬ ਨੂੰ ਜਿਹੜਾ ਸੀ ਨਾ ਉਹ ਦੱਸੀ ਸੀ ਆਪ, ਡਾਕਟਰ ਮੁਜੀਬ ਨੇ ਅੱਗੇ ਲਿਖੀ ਹੈ। ਕਹਿੰਦੇ ਡਾਕਟਰ ਜ਼ਾਕਿਰ ਹੁਸੈਨ ਜੀ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਤਕਰੀਰ ਕਰਨੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸ਼ਖਸੀਅਤ ਦੇ ਉੱਤੇ। ਰਾਸ਼ਟਰਪਤੀ ਭਵਨ ਦੇ ਵਿੱਚ ਉਹ ਬੈਠੇ ਹੋਏ ਲਿਖ ਰਹੇ ਨੇ। ਉਹਨਾਂ ਨੇ ਦੇਖਿਆ ਕਿ ਕਾਗਜ਼ ਦੇ ਉੱਪਰ ਕੁਝ ਪਾਣੀ ਦੀਆਂ ਬੂੰਦਾਂ ਡਿੱਗ ਰਹੀਆਂ ਨੇ। ਹੁਣ ਉਹਨਾਂ ਨੇ ਉੱਪਰ ਛੱਤ ਵੱਲ ਵੇਖਿਆ, ਕਿਉਂਕਿ ਰਾਸ਼ਟਰਪਤੀ ਭਵਨ ਹੈ, ਕਿਤੋਂ ਉਹਨਾਂ ਨੂੰ ਪਾਣੀ ਦਿਖਿਆ ਨਹੀਂ ਵੀ ਸਾਰੇ ਪ੍ਰਬੰਧ ਵਧੀਆ ਹੁੰਦੇ ਨੇ, ਵਧੀਆ ਇਮਾਰਤ ਹੈ। ਫਿਰ ਉਹਨਾਂ ਨੇ ਆਪਣਾ ਜਦੋਂ ਚਸ਼ਮਾ ਉਤਾਰਿਆ ਤੇ ਅੱਖਾਂ ਦੇ ਵਿੱਚੋਂ ਪਾਣੀ ਸਿੰਮ ਰਿਹਾ ਸੀ, ਅੱਖਾਂ ਦੇ ਵਿੱਚੋਂ ਅੱਥਰੂ ਡੁੱਲ ਰਹੇ ਸਨ, ਡਿੱਗ ਰਹੇ ਸਨ, ਜਿਹੜੇ ਅੱਥਰੂ ਉਹਨਾਂ ਦੇ ਜਿਹੜੇ ਨੋਟ ਤਿਆਰ ਕਰ ਰਹੇ ਸਨ ਉਸ ਕਾਗਜ਼ ਦੇ ਉੱਪਰ ਪਏ। ਇਹੋ ਜਿਹਾ ਇਨਸਪਾਇਰ ਕਰਨ ਵਾਲਾ, ਇਹੋ ਜਿਹਾ ਕਰੁਣਾਮਈ, ਇਹੋ ਜਿਹਾ ਕੁਰਬਾਨੀਆਂ ਭਰਿਆ ਜਿਹੜਾ ਇਤਿਹਾਸ ਹੈ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਹੈ। ਤੇ ਮੈਂ ਅਕਸਰ ਸੰਗਤ ਨੂੰ ਇੱਕ ਬੇਨਤੀ ਕਰਦਾ ਹੁੰਦਾ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜਿਨ੍ਹਾਂ ਨੇ ਸਾਰਾ ਕੁਝ ਸਾਡੇ ਤੋਂ ਨਿਛਾਵਰ ਕਰ ਦਿੱਤਾ, ਸਾਰਾ ਕੁਝ ਸੱਚੇ ਪਾਤਸ਼ਾਹ ਨੇ ਕੁਝ ਨਹੀਂ ਸਾਡੇ ਕੋਲ ਲੁਕੋਇਆ। ਤੇ ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ ਨੇ ਜੀ, ਉਹ ਕਹਿੰਦਾ ਇੱਕ ਚੀਜ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੁਕੋ ਕੇ ਲੈ ਗਏ ਆਪਣੇ ਪੰਥ ਤੋਂ, ਆਪਣੇ ਖਾਲਸੇ ਤੋਂ, ਆਪਣੇ ਸਿੱਖਾਂ ਤੋਂ, ਆਪਣੀਆਂ ਸੰਗਤਾਂ ਤੋਂ, ਆਪਣੇ ਪਿਆਰਿਆਂ ਤੋਂ। ਉਹ ਚੀਜ਼ ਸੀ ਕਿਹੜੀ? ਕਹਿੰਦੇ ਮੇਰੇ ਪਾਤਸ਼ਾਹ ਨੇ ਅੱਖ ਦੇ ਵਿੱਚ ਅੱਥਰੂ ਨਹੀਂ ਬਾਹਰ ਆਉਣ ਦਿੱਤਾ। ਅੱਖ ਦੇ ਅੰਦਰ ਜਿਹੜਾ ਸੀ ਨਾ ਅੱਥਰੂ, ਜਿਹੜਾ ਆਪਾਂ ਕਹਿੰਦੇ ਵੀ ਰੋਣਾ ਆ ਜਾਣਾ ਅੱਖਾਂ ਚੋਂ, ਉਹ ਅੱਥਰੂ ਮੇਰੇ ਸਤਿਗੁਰਾਂ ਦਾ ਬਾਹਰ ਨਹੀਂ ਆਇਆ। ਸਤਿਗੁਰ ਜੀ ਇਹੋ ਜਿਹੇ ਜਜ਼ਬੇ ਦੇ, ਇਹੋ ਜਿਹੇ ਵੱਡੇ ਜਿਗਰੇ ਵਾਲੇ ਸਨ, ਕਿਉਂਕਿ ਜਦੋਂ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਸ਼ਖਸੀਅਤ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਆਪਾਂ ਇੱਕ ਬਚਨ ਕੀਤਾ ਵਿਚਾਰ ਦੇ ਨਾਲ ਜੋੜਦੇ ਹੋਏ ਵੀ ਸ਼ਹੀਦ ਪਿਤਾ ਦੇ ਪੁੱਤਰ ਤੇ ਸ਼ਹੀਦ ਪੁੱਤਰਾਂ ਦੇ ਪਿਤਾ। ਤੇ ਤੁਸੀਂ ਵੇਖੋ ਦੁਨੀਆ ਦਾ ਇਤਿਹਾਸ ਪੜ੍ਹਾਂਗੇ, ਰਾਮਾਇਣ ਦੇ ਅੰਦਰ ਚਾਹੇ ਦੇਖ ਲਓ, ਚਾਹੇ ਮਹਾਭਾਰਤ ਦੇ ਅੰਦਰ ਦੇਖ ਲਓ, ਪੁੱਤਰਾਂ ਦੇ ਵਿਛੋੜਿਆਂ ਦੇ ਵਿੱਚ ਪਿਤਾ ਜਿਹੜੇ ਨੇ ਬਹੁਤ ਵਿਰਲਾਪ ਕਰਦੇ ਨੇ। ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਤੇ ਦਸ਼ਰਥ ਜੀ ਨੇ ਵਿਰਲਾਪ ਕੀਤਾ ਹੈ। ਅਭਿਮਨਿਊ ਵੀਰਗਤੀ ਨੂੰ ਪ੍ਰਾਪਤ ਹੋਇਆ। ਮਹਾਭਾਰਤ ਵਿੱਚ ਅਰਜੁਨ ਨੇ ਬੜਾ ਵਿਰਲਾਪ ਕੀਤਾ, ਬਹੁਤ ਰੋਇਆ। ਮੈਂ ਤੇ ਅਕਸਰ ਬੇਨਤੀ ਕਰਦਾ, ਜਦੋਂ ਬਾਹਰਲੇ ਦੇਸ਼ਾਂ 'ਚ ਜਾਈਦਾ, ਏਅਰਪੋਰਟਾਂ ਤੇ ਵੇਖੀਦਾ, ਨੌਜਵਾਨ ਪੁੱਤ ਧੀਆਂ ਨੂੰ ਤੋਰਦੇ ਹੋਏ, ਬੱਚੇ ਬੱਚਿਆਂ ਨੂੰ ਤੋਰਦੇ ਹੋਏ, ਮਾਂ ਬਾਪ ਜਿਹੜੇ ਹਨ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਛੰਮ ਛੰਮ ਕਰਕੇ ਪਾਣੀ ਡੁੱਲਦਾ ਹੈ। ਹਾਲਾਂਕਿ ਸੰਗਤ ਜੀ, ਉਹ ਬੱਚਾ ਜਿਹੜਾ ਹੈ, ਉਹ ਧੀ ਪੁੱਤ ਸ਼ਹੀਦ ਹੋਣ ਲਈ ਨਹੀਂ ਚੱਲਿਆ, ਉਹ ਆਪਣੇ ਬ੍ਰਾਈਟ ਫਿਊਚਰ ਵਾਸਤੇ ਬਾਹਰ ਚੱਲਿਆ। ਪਰ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਇਹ ਤੁਹਾਡੀ ਸ਼ਖਸੀਅਤ ਹੈ, ਤੁਸੀਂ ਕਿੱਡੇ ਵੱਡੇ ਜਿਗਰੇ ਵਾਲੇ ਹੋ, ਅੱਖਾਂ ਦੇ ਸਾਹਮਣੇ ਆਪਣੇ ਲਾਲਾਂ ਨੂੰ ਸ਼ਹੀਦ ਕਰਵਾਇਆ, ਆਪਣੇ ਲਾਲਾਂ ਨੂੰ ਕੁਰਬਾਨ ਕਰਾਇਆ ਹੈ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸ਼ਖਸੀਅਤ ਆ, ਸਤਿਗੁਰਾਂ ਦੀ ਪਰਸਨੈਲਿਟੀ ਹੈ, ਇੱਕ ਜੰਗੀ ਜਰਨੈਲ ਦੇ ਵਜੋਂ, ਇੱਕ ਕੁਰਬਾਨੀ, ਇੱਕ ਤਿਆਗ ਦੀ ਭਾਵਨਾ ਦੇ ਵਜੋਂ। ਤੇ ਜਦੋਂ ਤੁਸੀਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸ਼ਖਸੀਅਤ ਨੂੰ ਤੁਸੀਂ ਕਲਮ ਵੇਖਦੇ ਹੋ ਮੇਰੇ ਪਾਤਸ਼ਾਹ ਜੀ ਦੀ, ਤੇ ਸਤਿਗੁਰਾਂ ਦੇ ਆਪਾਂ ਜਿਹੜੇ ਤੇਤੀ ਸਵਈਏ ਪੜ੍ਹਦੇ ਹਾਂ, ਆਪਾਂ ਅਕਾਲ ਉਸਤਤ ਪੜ੍ਹਦੇ ਹਾਂ, ਆਪਾਂ ਜਾਪ ਸਾਹਿਬ ਦੀ ਬਾਣੀ ਦੇਖਦੇ ਹਾਂ, ਹੋਰ ਮੇਰੇ ਪਾਤਸ਼ਾਹ ਦੀਆਂ ਬੇਅੰਤ ਬਾਣੀਆਂ ਨੇ, ਉਹਨਾਂ ਦੇ ਵਿੱਚ ਕਿਵੇਂ ਮੇਰੇ ਸਤਿਗੁਰ ਦੇਵ ਪਾਤਸ਼ਾਹ ਨੇ ਪਿਆਰ ਦਿੱਤਾ ਹੈ, ਕਿਵੇਂ ਅਕਾਲ ਦੀ ਸਿਫਤ ਦੇ ਨਾਲ ਜੋੜਿਆ ਹੈ, ਵਹਿਮਾਂ ਭਰਮਾਂ ਪਖੰਡਾਂ ਨੂੰ ਮੇਰੇ ਸਤਿਗੁਰ ਦੇਵ ਪਾਤਸ਼ਾਹ ਜੀ ਨੇ ਸਾਡੇ ਸਾਹਮਣੇ ਖੰਡ ਖੰਡ ਕੀਤਾ ਹੈ। ਤੁਸੀਂ ਅੰਮ੍ਰਿਤ ਵਾਲੇ ਸਵਈਏ, ਸੁਧਾ ਸਵਈਏ ਪੜ੍ਹਦੇ ਹੋ, ਉਹਦੇ ਵਿੱਚ ਵੀ ਸਤਿਗੁਰ ਦੇਵ ਪਾਤਸ਼ਾਹ ਵਹਿਮਾਂ ਭਰਮਾਂ ਨੂੰ ਤਾਰ ਤਾਰ ਕਰਦੇ ਹਨ। ਮੇਰੇ ਸਤਿਗੁਰ ਦੀ ਬਾਣੀ ਜਿਹੜੀ ਹੈ, ਗਿਆਨ ਕੀ ਬਦਨੀ ਮਨ ਹੋ ਹਾਥ ਲੈ ਕਾਤਰਤਾ ਕੁਤਵਾਰ ਬਹਾਰੇ ਦੀ ਗੱਲ ਮੇਰੇ ਪਾਤਸ਼ਾਹ ਨੇ ਕੀਤੀ। ਤੇ ਸਤਿਗੁਰ ਦੇਵ ਪਾਤਸ਼ਾਹ ਜੰਗੀ ਜਰਨੈਲਾਂ ਦਾ ਬੜਾ ਸਤਿਕਾਰ ਕਰਦੇ ਨੇ। ਸਤਿਗੁਰ ਦੇਵ ਪਾਤਸ਼ਾਹ ਜੀ ਮਹਾਰਾਜ ਜਿੱਥੇ ਤੇਗ ਦੇ ਹਥਿਆਰਾਂ ਨੂੰ ਚਲਾਉਣ ਵਾਲਿਆਂ ਦਾ ਸਤਿਕਾਰ ਕਰਦੇ ਨੇ, ਉੱਥੇ ਜਿਨ੍ਹਾਂ ਨੇ ਕਲਮ ਚਲਾਈ ਹੈ ਕਵੀਆਂ ਦਾ ਕਿੱਡਾ ਵੱਡਾ ਸਤਿਕਾਰ ਕਰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬਵੰਜਾ ਕਵੀ ਸਤਿਗੁਰ ਦੇਵ ਪਾਤਸ਼ਾਹ ਜੀ ਕੋਲ ਨੇ ਤੇ ਪਾਉਂਟਾ ਸਾਹਿਬ ਦੀ ਧਰਤੀ ਉੱਤੇ ਉਹ ਅਸਥਾਨ ਬਣਿਆ ਹੋਇਆ ਹੈ ਜਿੱਥੇ ਸਤਿਗੁਰ ਦੇਵ ਪਾਤਸ਼ਾਹ ਕਵੀਆਂ ਨੂੰ ਸਨਮਾਨ ਦਿੰਦੇ ਹੁੰਦੇ ਸਨ, ਕਵੀਆਂ ਨੂੰ ਪਿਆਰ ਦਿੰਦੇ ਹੁੰਦੇ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਵੀ ਵੱਡੇ ਕਵੀ ਨੇ। ਸਤਿਗੁਰੂ ਜੀ ਦੀ ਜੀਵਨ ਸ਼ਖਸੀਅਤ ਦੇ ਬਹੁਤ ਵੱਡੇ ਪੱਖ ਨੇ। ਜੇ ਤੁਸੀਂ ਦਾਨੀਆਂ ਦੀ ਗੱਲ ਕਰੋਗੇ ਤੇ ਦਾਨੀਆਂ ਦੇ ਵਿੱਚੋਂ ਵੱਡੇ ਦਾਨੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਅਕਸਰ ਹੀ ਨਾ ਜੀ ਆਪਾਂ ਵੇਖਦੇ ਹੁੰਦੇ ਹਾਂ ਵੀ ਸਾਡਾ ਕਿਤੇ ਵਿਆਹ ਸ਼ਾਦੀ ਹੋਵੇ ਤੇ ਬੱਚਿਆਂ ਤੋਂ ਤੋਂ ਨਾ ਨੋਟ ਵਾਰੇ ਜਾਂਦੇ ਨੇ। ਕਿਸੇ ਨੇ ਪੁੱਛਿਆ ਵੀ ਤੁਸੀਂ ਇਹ ਨੋਟ ਇੰਨੀ ਮਿਹਨਤ ਨਾਲ ਪੈਸਾ ਕਮਾਇਆ, ਨੋਟ ਵਾਰ-ਵਾਰ ਕੇ ਸੁੱਟੀ ਜਾਂਦੇ ਹੋ, ਕਾਹਦੇ ਵਾਸਤੇ? ਉਹ ਕਹਿੰਦਾ ਵੀ ਤੈਨੂੰ ਚੰਗੇ ਨਹੀਂ ਲੱਗਦੇ ਨੋਟ? ਉਹ ਕਹਿੰਦਾ ਨੋਟ ਤੇ ਚੰਗੇ ਨੇ, ਪਰ ਮੈਨੂੰ ਆਪਣੇ ਬੱਚਿਆਂ ਦੇ ਨਾਲੋਂ ਜ਼ਿਆਦਾ ਚੰਗੇ ਨਹੀਂ ਨੇ। ਮੈਂ ਆਪਣੇ ਬੱਚਿਆਂ ਤੋਂ ਇਹ ਨੋਟ ਵਾਰਦਾ ਹਾਂ, ਕੁਰਬਾਨ ਕਰਦਾ। ਤੇ ਵੇਖੋ ਐ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਤੁਹਾਡੇ ਅੰਦਰ ਦਾ ਪਿਆਰ ਵੇਖੀਏ, ਇਹ ਵੀ ਇੱਕ ਸ਼ਖਸੀਅਤ ਦਾ ਪੱਖ ਹੈ ਜੀ। ਸਤਿਗੁਰ ਦੇਵ ਪਾਤਸ਼ਾਹ ਆਪਣੇ ਖਾਲਸੇ ਪੁੱਤਰ ਨੂੰ, ਆਪਣੇ ਪੰਥ ਨੂੰ ਕਿੰਨਾ ਪਿਆਰ ਕਰਦੇ ਨੇ। ਸਤਿਗੁਰਾਂ ਨੇ ਆਪਣੇ ਲਖਤੇ ਜ਼ਿਗਰਾਂ ਨੂੰ ਆਪਣੇ ਪੰਥ ਤੋਂ ਕੁਰਬਾਨ ਕੀਤਾ ਹੈ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਇਹ ਸ਼ਖਸੀਅਤ ਹੈ। ਇੱਕ ਵਿਦਵਾਨ ਨੇ ਬੜੀ ਸੋਹਣੀ ਗੱਲ ਲਿਖੀ, ਉਹ ਕਹਿੰਦਾ ਦੁਨੀਆ ਦੇ ਆਗੂ, ਦੁਨੀਆ ਦੇ ਬਾਦਸ਼ਾਹ ਲੋਕਾਂ ਦੇ ਪੁੱਤ ਮਰਵਾਉਂਦੇ, ਰਾਜ ਭਾਗ ਆਪਣੇ ਬੱਚਿਆਂ ਨੂੰ ਦਿੰਦੇ ਹਨ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੀ ਇਹ ਸ਼ਖਸੀਅਤ ਹੈ, ਤੁਸੀਂ ਆਪਦੇ ਪੁੱਤਰ ਸ਼ਹੀਦ ਕਰਾ ਕੇ ਰਾਜ ਭਾਗ ਕੌਮ ਦੀ ਝੋਲੀ ਦੇ ਵਿੱਚ ਪਾਇਆ ਹੈ, ਆਪਣੇ ਖਾਲਸੇ ਪੁੱਤਰ ਦੀ ਝੋਲੀ ਵਿੱਚ ਪਾਇਆ ਹੈ। ਤੇ ਜ਼ਫਰਨਾਮੇ ਦੇ ਅੰਦਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹ ਬੋੜੇ ਬੋਲ ਨੇ ਨਾ ਜੀ, ਜਿਨ੍ਹਾਂ ਵਿੱਚ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਚਿਹਾਂ ਸ਼ੁੱਧ ਕੇ ਚੂੰ ਬਚ ਗਹਿ ਕੁਸ਼ਤਹਿ ਚਾਰ, ਕਿ ਬਾਕੀ ਬਿਮਾ ਦਸਤ ਪੇਚੀਦਾ ਮਾਰ। ਕਿ ਕੀ ਹੋਇਆ ਔਰੰਗਜ਼ੇਬ, ਤੂੰ ਮੇਰੇ ਚਾਰ ਲਾਲ ਖਤਮ ਕਰ ਦਿੱਤੇ, ਮੇਰਾ ਖਾਲਸਾ ਪੁੱਤਰ ਜਿਉਂਦਾ ਹੈ, ਮੇਰਾ ਖਾਲਸਾ ਪੁੱਤਰ ਜਿਉਂਦਾ ਹੈ। ਤੇ ਮੈਂ ਇੱਕ ਬੇਨਤੀ ਕਰਦਾ ਹੁੰਨਾ, ਸਤਿਗੁਰੂ ਜੀ ਨੇ ਕਿੰਨਾ ਪਿਆਰ ਕੀਤਾ ਹੈ ਜੀ, ਮੇਰਾ ਖਾਲਸਾ ਅਜਿੱਤ ਰਹੇ, ਮੈਂ ਅਜੀਤ ਸਿੰਘ ਵਾਰਿਆ। ਅਜਿੱਤ ਤਾਂ ਰਵੇਗਾ ਜੇ ਜੂਝੇਗਾ, ਮੇਰਾ ਖਾਲਸਾ ਜੂਝਦਾ ਰਹੇ, ਮੈਂ ਜੁਝਾਰ ਸਿੰਘ ਵਾਰਿਆ। ਜੂਝਣ ਵਾਸਤੇ ਜ਼ੋਰ ਚਾਹੀਦਾ ਹੈ, ਮੈਂ ਜੋਰਾਵਰ ਸਿੰਘ ਵਾਰਿਆ। ਫਤਿਹ ਮੇਰੇ ਪੁੱਤਰ ਦੀ ਝੋਲੀ ਵਿੱਚ ਪਈ ਰਵੇ, ਮੈਂ ਫਤਿਹ ਸਿੰਘ ਵਾਰਿਆ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਆਪਣੇ ਲਾਲਾਂ ਨੂੰ ਕੁਰਬਾਨ ਕੀਤਾ ਹੈ। ਇਸੇ ਜਗ੍ਹਾ ਉੱਤੇ ਤਲਵੰਡੀ ਸਾਬੋ ਦੀ ਧਰਤੀ ਤੇ ਸਾਨੂੰ ਉਹ ਸੀਨ ਸਾਹਮਣੇ ਸਾਡੇ ਆ ਜਾਂਦਾ ਹੈ, ਜਦੋਂ ਗੁਰੂ ਕੇ ਮਹਿਲਾ ਨੇ ਪੁੱਛਿਆ ਇਸ ਦਿੱਲੀ ਤੋਂ ਆ ਕੇ, ਮੇਰੇ ਲਾਲ ਨਹੀਂ ਦੇਖਦੇ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਤਰ੍ਹਾਂ ਹੀ ਸੰਗਤ ਵੱਲ ਹੱਥ ਕਰਕੇ, ਜਿੱਥੇ ਸਰੀਰ ਬੈਠੇ ਹੋਏ ਨੇ, ਨੌਜਵਾਨ ਬੈਠੇ ਨੇ, ਸੰਗਤਾਂ ਬੈਠੀਆਂ ਨੇ, ਮਹਾਰਾਜ ਆਖਣ ਲੱਗੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਇ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਇਹ ਮੇਰੇ ਸੱਚੇ ਸਤਿਗੁਰ ਆਖਣ ਲੱਗੇ ਵੀ ਇਹਨਾਂ ਤੋਂ ਮੈਂ ਆਪਣੇ ਲਾਲ ਕੁਰਬਾਨ ਕੀਤੇ ਨੇ। ਸੰਗਤ ਜੀ, ਇਤਿਹਾਸ ਕੱਲਾ ਮਾਣ ਕਰਨ ਵਾਸਤੇ ਨਹੀਂ ਹੁੰਦਾ। ਆਪਾਂ ਜੁੜ ਬੈਠੇ ਹਾਂ, ਦੂਰ ਨੇੜੇ ਤੱਕਰ ਕੋਈ ਟਰੱਕ ਤੇ ਜਾਂਦਾ ਹੋਇਆ ਵਿਚਾਰ ਨੂੰ ਸੁਣ ਰਿਹਾ ਹੈ, ਕੋਈ ਘਰ ਬੈਠੇ ਸੁਣ ਰਿਹਾ ਹੈ, ਕੋਈ ਡਰਾਈਵ ਕਰਦਾ ਸੁਣ ਰਿਹਾ, ਕੋਈ ਜੌਬ ਤੇ ਕਿਸੇ ਵੇਲੇ ਥੋੜ੍ਹਾ ਸਮਾਂ ਲੱਗਦਾ ਹੈ, ਉਹ ਕਹਿੰਦਾ ਮੈਂ ਕੋਈ ਰੀਲ ਦੇਖ ਲਵਾਂ, ਕੋਈ ਪਿਕਚਰ ਦੇਖ ਲਵਾਂ। ਇਹ ਇਤਿਹਾਸ ਕੱਲਾ ਦੇਖਣ ਵਾਸਤੇ ਨਹੀਂ ਹੁੰਦਾ, ਬਲਕਿ ਇਤਿਹਾਸ ਇਹ ਅਹਿਸਾਸ, ਇਤਿਹਾਸ ਇਹ ਅਹਿਸਾਸ, ਉਹਨਾਂ ਅਹਿਸਾਸ ਆਪਾਂ ਕਰਨਾ ਹੈ ਕਿ ਗੁਰੂ ਪਾਤਸ਼ਾਹ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਤੁਸੀਂ ਵੇਖੋ, ਮੈਂ ਤੇ ਅਕਸਰ ਇੱਕ ਬੇਨਤੀ ਕਰਦਾ ਹੁੰਨਾ ਵੀ ਇੱਕ ਨਾ ਜਿਹੜਾ ਫੜੀ ਲਾਉਣ ਵਾਲਾ ਉਹ ਸਵੇਰੇ ਘਰੋਂ ਕੁਝ ਪੈਸੇ ਪੰਜ ਸੱਤ ਸੌ ਹਜ਼ਾਰ ਦੋ ਹਜ਼ਾਰ ਲੈ ਕੇ ਉਹ ਸਮਾਨ ਲੈ ਕੇ ਆਇਆ, ਸ਼ਾਮ ਨੂੰ ਉਹ ਸਮਾਨ ਜਦੋਂ ਵੇਚ ਲੈਂਦਾ ਹੈ ਤੇ ਵੇਖਦਾ ਵੀ ਮੈਂ ਘਰੋਂ ਇੰਨੇ ਪੈਸੇ ਲੈ ਕੇ, ਇਸ ਇੱਕ ਬੈਲੈਂਸ ਸ਼ੀਟ ਤਿਆਰ ਕਰਦਾ ਹੈ। ਅਸੀਂ ਵੀ ਇੱਕ ਬੈਲੈਂਸ ਸ਼ੀਟ ਤਿਆਰ ਕਰੀਏ, ਜਿਹੜੇ ਦਿਨ ਦਿਹਾੜ ਮਨਾਉਂਦੇ ਹਾਂ, ਗੁਰਪੁਰਬ ਮਨਾਉਂਦੇ ਹਾਂ, ਵੀ ਅਸੀਂ ਵੀ ਇੱਕ ਬੈਲੈਂਸ ਸ਼ੀਟ ਤਿਆਰ ਕਰੀਏ। ਉਹ ਬੈਲੈਂਸ ਸ਼ੀਟ ਹੋਵੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਹੜੀ ਸਿੱਖਿਆ ਚੱਲਣਾ ਸ਼ੁਰੂ ਕੀਤਾ, ਸਤਿਗੁਰ ਨੇ ਸਮਾਜ ਨੂੰ ਕੀ ਦੇਣ ਦਿੱਤੀ, ਤੇ ਸਾਡਾ ਸਾਡੇ ਪਰਿਵਾਰ ਪ੍ਰਤੀ, ਸਾਡੇ ਸਮਾਜ ਪ੍ਰਤੀ ਅਸੀਂ ਕੀ ਯੋਗਦਾਨ ਪਾ ਰਹੇ ਹਾਂ। ਸਿੱਖੀ ਇਹ ਸਮਾਜ ਦੀ ਆਦਰਸ਼ਕ ਸਮਾਜ ਦੀ ਸਿਰਜਣਾ ਦੀ ਗੱਲ ਕਰਦੀ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਦਰਸ਼ਕ ਸਮਾਜ ਦੇ ਵਾਸਤੇ ਜਿੱਥੇ ਮਨੁੱਖੀ ਹੱਕਾਂ ਦੀ ਗੱਲ ਕੀਤੀ ਹੈ, ਜਿਸ ਜਗ੍ਹਾ ਤੇ ਮੇਰੇ ਪਾਤਸ਼ਾਹ ਜੀ ਨੇ ਬਰਾਬਰਤਾ ਦੀ ਗੱਲ ਕੀਤੀ ਹੈ, ਜਿਸ ਜਗ੍ਹਾ ਉੱਤੇ ਮੇਰੇ ਪਾਤਸ਼ਾਹ ਦੇ ਗੁਰਦੇਵ ਸਾਹਿਬ ਨੇ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਈ ਹੈ, ਸਤਿਗੁਰੂ ਜੀ ਜੀਵਨ ਦੀ ਬਹੁਪੱਖੀ ਸ਼ਖਸੀਅਤ ਹੈ। ਉਹਦੇ ਵਿੱਚੋਂ ਕੁਝ ਕੁ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਕੁਝ ਕੁ ਪੱਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅੱਜ ਆਪਾਂ Folk & Beats ਦੇ ਮਾਧਿਅਮ ਦੇ ਰਾਹੀਂ ਸਾਂਝੇ ਕੀਤੇ ਨੇ। ਸੋ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਸਤਿਗੁਰ ਜੀ ਦੇ ਜੀਵਨ ਨੂੰ ਪ੍ਰਣਾਮ। ਤੇ ਸਤਿਗੁਰ ਜੀ ਜਿਹੜਾ ਸਾਡੇ ਵਾਸਤੇ ਇੱਕ ਸੁਨੇਹਾ ਲਗਾ ਕੇ ਗਏ ਸਨ, ਉਹ ਸੁਨੇਹਾ ਇਹੋ ਸੀ ਜਾਣ ਲੱਗਿਆਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਗਾ ਕੇ ਗਏ ਨੇ। ਆਪਾਂ ਗੁਰੂ ਸਾਹਿਬ ਦੇ ਲੜ ਲਾ ਕੇ ਆਪਣੇ ਆਪ ਨੂੰ ਸਵਾਰੀਏ, ਪਰਿਵਾਰ ਨੂੰ ਸਵਾਰੀਏ, ਥੋੜ੍ਹਾ ਘੇਰਾ ਆਪਣਾ, ਦਾਇਰਾ ਆਪਣੀ ਸੋਚ ਦਾ ਵਿਸ਼ਾਲ ਕਰਕੇ ਫਿਰ ਸਮਾਜ ਨੂੰ ਸਵਾਰਨ ਵਾਲੇ ਪਾਸੇ, ਉਹਦੀ ਸ਼ੁਰੂਆਤ ਆਪਣੇ ਪਰਿਵਾਰ ਤੋਂ, ਆਪਣੀ ਗਲੀ ਮੁਹੱਲੇ ਤੋਂ, ਆਪਣੇ ਨਗਰ ਤੋਂ, ਆਪਣੇ ਪਿੰਡ ਤੋਂ ਆਪਾਂ ਕਰ ਸਕਦੇ ਹਾਂ। ਇਹਦਾ ਨਾਮ ਹੀ ਸਿੱਖੀ ਹੈ। ਇਹੀ ਗੁਰੂ ਨਾਨਕ ਸਾਹਿਬ ਦਾ ਮੇਨ ਜਿਹੜਾ ਕੇਂਦਰੀ ਧੁਰਾ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਸਤਿਗੁਰ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।